ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੁਰਜ ਦੁੰਨੇ ਕੇ। ਬੁਰਜ ਦੁੰਨੇ ਕੇ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਮਿੱਤਰੋ, ਤੇ ਘੋਲੀਆ ਕਲਾਂ ਦਾ ਗਵੰਡੀ ਪਿੰਡ ਆ। ਘੋਲੀਏ ਤੋਂ 2-2.5 ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਪਿੰਡ ਆ। ਜਿਸ ਵੀਰ ਦੇ ਕੋਲੇ ਮੈਂ ਮੌਜੂਦ ਆ ਮਿੱਤਰੋ, ਇੱਕ ਮਿਹਨਤੀ ਇਨਸਾਨ ਜਿਹੜਾ ਭਰਾ ਪੂਰੀ ਵਧੀਆ ਜਾਨਵਰ ਘਰੇ ਟਿਕਾਣੇ ਦੇ ਲਈ ਬੈਠਾ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਕੋਈ ਆਪਦਾ ਡੈਰੀ ਫਾਰਮ ਲਾ ਕੇ, ਨਹੀਂ ਤਾਂ ਅੱਜ ਕੱਲ੍ਹ ਨੌਜਵਾਨਾਂ ਦੇ ਵਿੱਚ ਇੱਕੋ ਹੀ ਰੁਤਬਾ ਚੱਲਦਾ, ਕਿੱਲਾ ਲਾਓ ਟਿਕਾਣੇ ਤੇ ਜਹਾਜ਼ ਚੜੋ ਬਣ ਕੇ ਸਿਆਣੇ। ਪਰ ਨਹੀਂ ਬਈ, ਬਾਹਰ ਅਮਰੀਕਾ ਕੈਨੇਡਾ ਵੀ ਮੈਂ ਦੇਸ਼ ਨੂੰ ਮਾੜਾ ਨਹੀਂ ਕਹਿੰਦਾ, ਜਿਹਨੇ ਸਾਡੇ ਪੰਜਾਬ ਦੇ ਅਨੇਕਾਂ ਘਰਾਂ ਦੀ ਗਰੀਬੀ ਦੂਰ ਕੀਤੀ ਆ। ਪਰ ਜੇ ਆਪਾਂ ਆਪਦੀ ਧਰਤੀ ਤੇ ਰਹਿ ਕੇ ਰੁਜ਼ਗਾਰ ਕਰੀਏ ਤਾਂ ਮੇਰੇ ਹਿਸਾਬ ਨਾਲ ਇਹਦੇ ਉੱਤੇ ਕੋਈ ਵੱਡੀ ਗੱਲ ਨਹੀਂ, ਕਿਉਂਕਿ ਇੱਕ ਤਾਂ ਆਪਣਾ ਬਿਜ਼ਨਸ ਆਪਦਾ ਵਧੂਗਾ, ਦੂਜਾ ਆਪਾਂ ਕਿਸੇ ਨੂੰ ਰੁਜ਼ਗਾਰ ਦੇਵਾਂਗੇ ਤੇ ਫਿਰ ਉਹ ਗੱਲ ਟਿਕਾਣੇ ਲੱਗਦੀ ਆ। ਆਓ ਕਰੀਏ ਗੱਲਾਂ ਬਾਤਾਂ ਆਪਾਂ ਵੀਰ ਦੇ ਨਾਲ, ਕਿਵੇਂ ਆ ਕਮਾਈ, ਕੀ ਗੱਲਬਾਤ ਆ। ਸਤਿ ਸ਼੍ਰੀ ਅਕਾਲ ਵੱਡੇ ਬਾਈ। ਹੋਰ ਵੀਰੇ ਠੀਕ ਠਾਕ ਆ ਭਰਾ?
ਸਤਿ ਸ਼੍ਰੀ ਅਕਾਲ ਬਾਈ। ਹਾਂ ਵਧੀਆ ਠੀਕ, ਹਾਂਜੀ ਵਧੀਆ ਠੀਕ ਠਾਕ ਬਈ।
ਸਿਹਤਾਂ ਦੇ ਘਰ ਬਾਰ?
ਆਪਣੇ ਦੱਸ
ਚਲੋ ਸ਼ੁਕਰ ਆ ਬਾਈ। ਅੱਛਾ ਵੀਰੇ, ਨਾਮ ਦੱਸ ਦਈਏ ਕਿਹੜਾ ਦੀ ਇੱਕ ਵਾਰੀ ਆਪਣਾ?
ਵੀਰੇ। ਨਾਮ ਮੇਰਾ ਕਾਲਾ, ਪਿੰਡ ਬੁਰਜ ਦੁੰਨਾ, ਤਹਿਸੀਲ ਨਿਹਾਲ ਸਿੰਘ ਵਾਲਾ, ਨਾਲ ਦੇ ਪਿੰਡ ਇੱਧਰ ਘੋਲੀਆ, ਇੱਧਰਲੀ ਸਾਈਡ ਰਣੀਆਂ ਰਹਿ ਜਾਂਦਾ।
ਕਾਲਾ ਬਹੁਤ ਠੀਕ ਆ ਵੀਰੇ ਜੀ। ਰਣੀਆਂ ਨੇੜੇ ਆ, ਰਣੀਆਂ ਮੈਨੂੰ 3-4 ਕਿਲੋਮੀਟਰ ਦੀ ਹੈ।
ਹਾਂਜੀ ਇੰਨੀ ਕੀ ਬਾਤ।
ਹਾਂ ਅੱਛਾ ਕਾਲੇ ਵੀਰੇ, ਕਦੋਂ ਤੋਂ ਫਿਰ ਕਿੱਤੇ ਨਾਲ ਜੁੜਿਆ ਹੋਇਆ?
ਬਸ ਘਰੇਲੂ ਰੱਖੇ ਜਾਂਦੇ ਮੁੱਢੋਂ ਮੁੱਢੀ ਬਸ ਪਰਿਵਾਰ ਨੂੰ।
ਮੁੰਡਾ ਜੀ।
ਹਾਂਜੀ
ਕਿੰਨੇ ਜਾਨਵਰ ਇਸ ਟਾਈਮ ਦੁੱਧ ਤੇ ਚੱਲਦੇ ਹੋਣਗੇ ਵੀਰੇ?
ਦੁੱਧ ਤੇ ਸੂਆ ਪੈਣ ਵਾਲਾ ਵੀਰੇ, ਦੁੱਧ ਤੇ ਥੋੜੀ ਚੱਲਦੇ।
ਸੂਆ ਹੁਣ ਤਾਂ ਡਰਾਈ ਤੇ ਆ।
ਹਾਂ
ਕੀ ਬਾਤ ਹੈ ਵੀਰੇ। ਅੱਛਾ ਵੈਸੇ ਵਧੀਆ ਕਮਾਈ, ਇਨਕਮ ਵਧੀਆ ਹੋਈ ਜਾਂਦੀ ਜੇ?
ਹਾਂ ਵਧੀਆ ਵੀਰੇ, ਖੇਤੀ ਦੇ ਨਾਲ ਵਧੀਆ ਚੱਲੀ ਜਾਂਦਾ।
ਮੰਨ ਲਾ ਕੋਈ ਐਵੇਂ ਲੋਕ ਕਹਿ ਦਿੰਦੇ ਬਚਦਾ ਨਹੀਂ ਕੋਈ, ਕਿ ਓਕੇ ਜਾਵਾਂ।
ਨਹੀਂ ਨਹੀਂ, ਖੇਤੀ ਦੇ ਨਾਲ ਵਧੀਆ ਸਹਾਇਕ ਧੰਦਾ ਤੁਰਿਆ ਆਉਂਦਾ ਵੀਰੇ,
ਹਾਂ, ਮਰਨ ਨਾਲੇ ਤਾਂ ਬੰਦਾ ਆਰੇ ਲੱਗਾ ਰਹਿੰਦਾ, ਠੇਕੇ ਲੈਣ ਨਾਲ ਹੋਵੇ ਠੀਕ ਆ ਹਨਾ।
ਆਰ ਲੱਗਣ ਦਾ। ਹਾਂ ਠੇਕਾ ਵੀ ਚੱਲੀ ਜਾਂਦਾ ਕਿਉਂਕਿ ਸਾਡਾ ਪਰਿਵਾਰ ਵੱਡਾ, ਜੁਆਇੰਟ ਫੈਮਿਲੀ ਆ, ਚੱਲੀ ਜਾਂਦਾ।
ਚਲੋ ਬਈ, ਬਸ ਸਾਰਾ ਪਰਿਵਾਰ ਹੀ ਮਿਹਨਤ ਕਰਦਾ ਫਿਰ, ਚਲੋ ਸ਼ੁਕਰ ਆ ਬਾਈ।
ਹਾਂ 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 ਹਾਂ।
ਅੱਛਾ ਕਾਲੇ ਵੀਰੇ, ਅੱਜ ਜਿਹੜੀ ਮੱਝ ਆਪਾਂ ਵੇਚਣੀ ਆ, ਇਹ ਕਿੰਨਵਾਂ ਸੂਆ ਸੂਗੀ ਵੀਰੇ? ਹੁਣ ਤੀਜੇ ਸੂਏ ਇਹਨੇ ਸੂਣਾ ਵਾ।
ਇਹ ਤੀਜੇ ਸੂਏ ਸੂਣਾ ਵੀਰੇ ਨੇ। ਹਾਂਜੀ ਇਹ 5-4 ਦਿਨ ਕੱਢ ਜੂ ਵੀਰੇ।
ਕਿੰਨੇ ਦਿਨ ਪਏ ਆ ਕਾਲੇ ਵੀਰੇ ਇਹਦੇ ਸੂਣ ਦੇ ਵਿੱਚ? 5-4 ਦਿਨ ਕੱਢ ਦੂ। ਲੇਵਾ ਲੂਵਾ ਬਹੁਤ ਚੰਗਾ ਤਿਆਰ ਕੀਤਾ ਨਾ ਬਾਈ।
ਹਾਂ ਹਾਂਜੀ
ਦੁੱਧ ਕਿੰਨਾ ਕਾਲੇ ਵੀਰੇ ਚੋਇਆ ਹੋਇਆ ਆਪਾਂ?
ਪਿਛਲੇ ਸੂਏ ਵੀਰੇ 15 ਕਿਲੋ ਚੋਇਆ ਆਪਣਾ ਖੁੱਲਾ ਨਾਰਮਲ ਸੇਵਾ ਦਾ।
ਦੂਜੇ ਸੂਏ ਆਪਾਂ 15 ਕਿਲੋ ਦੁੱਧ ਦੇ ਕੰਡੇ ਤੇ ਧਰਿਆ ਹੋਇਆ ਹੈ।
ਹਾਂਜੀ ਪੂਰੀ ਵਧੀਆ ਵੀਰੇ।
ਚੋਣ ਚਾਣ ਨੂੰ ਓਕੇ ਰਹੀ ਵੀਰੇ ਜਮਾ, ਸੀਲ ਠੰਡੀ ਹੈ ਵੀਰੇ?
ਹਾਂ ਪੂਰੀ ਵੀਰੇ।
ਠੀਕ ਹੈ। ਮੰਨ ਲਾ ਕੋਈ ਆਪਣੇ ਵਰਗਾ ਭਰਾ ਲੈ ਜਾਵੇ, ਕੋਈ ਲਾਂਭੇ ਵਾਲੀ ਗੱਲ?
ਨਾ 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 ਲਾਂਬੇ ਕੋਈ ਚੱਕਰ
ਠੀਕ ਹੈ ਵੀਰੇ। ਕਿੰਨਾ ਕੁ ਟਾਈਮ ਮਿਲ ਗਈ ਸੀ ਕਾਲੇ ਵੀਰੇ ਇਹ?
ਵੀਰੇ। ਇਹ ਸੂਣ ਤੋਂ ਬਾਅਦ 35-40 ਦਿਨਾਂ ਦੇ ਵਿੱਚ ਵਿੱਚ ਬਣ ਜਾਂਦੀ ਆ, ਤੇ ਉਸ ਤੋਂ ਬਾਅਦ 7 7.5 ਮਹੀਨੇ ਦੁੱਧ ਬਣਨ ਤੋਂ ਬਾਅਦ ਤੇਜ਼ ਜਾਂਦੀ ਆ ਵੀ 2-2.5 ਮਹੀਨੇ।
ਠੀਕ ਹੈ ਵੀਰੇ, ਠੀਕ ਹੈ ਵੀ। ਮਤਲਬ ਕਹਿਣ ਤੋਂ ਆਪਾਂ ਇਹ ਕਹਿ ਸਕਦੇ ਹਰ ਵਰਿਆਈ ਮੱਝ ਸਾਲ ਪਿੱਛੋਂ ਸੂਣ ਵਾਲੀ ਹੈ ਹਨਾ, ਵੀ ਕਈ ਮਈਆਂ ਸਾਲ ਪਿੱਛੇ।
ਹਾਂ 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 ਸਾਲੋਂ ਅੰਦਰ ਸੂ ਪੈਂਦੀ ਹੈ, ਸਾਲੋਂ ਅੰਦਰ ਸੂ ਪੈਂਦੀ ਹੈ।
ਹਾਂ ਬਾਕੀ ਖੁਰਾਕ ਤੇ ਵੀ ਡਿਪੈਂਡ ਨਾ ਵੀਰੇ, ਇਹ ਵੀ ਗੱਲ ਹੁੰਦਾ ਵੀ ਮਾਨਾ ਨੂੰ ਸੈੱਟ ਆਪਦੀ ਕਰਮਾਂ ਵਾਲੀ ਤਾਂ ਫਿਰ ਹੁੰਦਾ ਹਨਾ।
ਹਾਂ ਵੀਰੇ। ਹੂੰ ਹਾਂਜੀ ਹਾਂ ਬਾਈ।
ਅੱਛਾ ਤਿਆਰੀ ਤੂਰੀ ਚੰਗੀ ਕਰ ਜਾਂਦੀ ਬਾਈ? ਠੀਕ ਆ ਬਾਈ। ਅੱਛਾ 19 21 ਜਿਵੇਂ ਪਾਸਾ ਹੈਗਾ ਹਨਾ, ਦੁੱਧ ਦਾ ਕੋਈ ਚੱਕਰ ਨਹੀਂ, ਉਹ ਜਮਾਂਦਰੂ ਲੇਵੇ ਨੂੰ।
ਨਹੀਂ ਦੁੱਧ ਦਾ ਕੋਈ ਚੱਕਰ ਨਹੀਂ ਬਾਈ, ਉਹ ਸਾਈਡ ਉਹ ਜਮਾਂਦਰੂ ਹੀ ਆ ਤੇ ਮੁੱਢ ਮੁੱਢੀ ਆ।
ਠੀਕ ਆ ਬਾਈ। ਅੱਛਾ ਵੀਰੇ ਕਾਲੇ ਵੀ ਰੇਟ ਕੀ ਰਹੂਗਾ ਇਹਦਾ?
ਰੇਟ ਇਹਦਾ ਵੀਰੇ ਲੈਣ ਦੇ ਨੇ 140।
140। ਵੀ ਮੇਰਾ ਚੈਨਲ ਆ ਕੇ ਸਾਬੇ ਦਾ ਵੀਡੀਓ ਵੇਖੀ, ਮਾਨਤਨ ਤਾਂ ਕਰ ਦੇਗਾ।
ਹਾਂਜੀ ਹਾਂ ਮਾਨਤਾ ਤਾਂ ਹੋ ਜੂ ਵੀਰੇ, ਉਹ ਕੋਈ ਚੱਕਰ
ਹਾਂ ਠੀਕ ਹੈ। ਤੋਰੇਗਾ ਭਰਾ, ਕੱਢੇਗਾ ਮਾੜੇ ਜਿਹੇ, ਖੋਲੀ ਵੀਰੇ ਮਾੜੇ। ਲੈ ਵੀ ਮਿੱਤਰੋ, ਤੀਜਾ ਸੂਆ ਇਹਨੇ ਸੂਣਾ ਵਾ, ਦੂਜੇ ਸੂਏ 15 ਕਿਲੋ ਦੁੱਧ ਕੰਡੇ ਦੇ ਉੱਤੇ ਕਾਲੇ ਵੀਰ ਨੇ ਚੋਇਆ ਹੋਇਆ। ਇੱਥੇ ਇਹ ਨਹੀਂ ਗੱਲ ਹੈਗੀ ਵੀ ਕਹਿਣਾ ਕੁਝ ਹੋਰ ਤੇ ਨਿਕਲੂ ਕੁਝ ਹੋਰ, ਉਹ ਗੱਲ ਨਹੀਂ ਹੋਊਗੀ। ਝੋਟੀ ਦਾ ਟਿਕਾਣਾ ਟਿਕੂਣਾ, ਫੇਸ ਕੁਆਲਿਟੀ, ਅਡਰ ਦੀ ਕੁਆਲਿਟੀ ਬਹੁਤ ਖੁੱਲੀ ਡੁੱਲੀ ਆ ਕਰਮਾਂ ਵਾਲੀ। ਥੱਲੋਂ ਲੇਵੇ ਭਾਂਡੇ ਵਾਲੀ ਮੈਂਹ ਆ, ਕੋਈ ਇਹ ਨਹੀਂ ਹੈਗਾ ਵੀ ਥੱਲੋਂ ਟਾਇਟ ਜੀ ਆ, ਨਹੀਂ। ਮੂੰਹ ਮਾ ਬਹੁਤ ਸੋਹਣਾ ਮੈਂਹ ਦਾ, ਜਾਤ ਵਾਲੀ ਮੈਂਹ ਆ, ਨਸਲ ਵਾਲੀ ਮੈਂਹ ਆ, ਕੁਆਲਿਟੀ ਵਾਲੀ ਮੈਂਹ ਆ, ਤਾਂ ਹੀ ਦੁੱਧ ਦਿੰਦੀ ਆ ਬਾਈ। ਜਿਹੜੀ ਮੈਂਹ ਦੀ ਕੁਆਲਿਟੀ ਵੇਖ, ਤੁਹਾਨੂੰ ਬਾਕੀ ਪਿੰਡਾ ਪੁੰਡਾ ਮੈਂਹ ਦਾ ਦੱਸਦਾ ਹੋਊਗਾ, ਮੂੰਹ ਮਾ ਮੈਂਹ ਦਾ ਦੱਸਦਾ। ਲੈ ਪੁੱਤ, ਇੱਕ ਵਾਰੀ ਹੁਣ ਸਿੰਗਾਂ ਤੋਂ ਲੈ ਕੇ ਲੇਵੇ ਤੀਕ ਆਪਾਂ ਦਿਖਾ ਦਈਏ ਰੂਹਣ ਵਾਲੇ ਨੂੰ, ਕਰਮਾਂ ਵਾਲੀ ਨੂੰ। ਲੈ ਵੀ ਹੁਣ ਇਹਦਾ ਮੂੰਹ ਵੇਖ ਲਓ ਇੱਕ ਵਾਰੀ ਮਿੱਤਰੋ। ਤੀਜਾ ਸੂਆ, ਸੂਣ ਵਿੱਚ 5-4 ਦਿਨ ਬਾਕੀ, ਪਿੱਠ ਪੁੜੇ ਦੀ ਖੜਨੀ ਮੈਂਹ ਦੀ ਓਕੇ ਰਿਪੋਰਟ। ਲੇਵੇ ਵਾਲੇ ਪਾਸੇ ਆ ਜਾਓ ਹੁਣ, ਥਣ ਬਹੁਤ ਚੰਗਾ ਲੱਗਾ ਹੋਇਆ ਮਿੱਤਰੋ, ਹਰ ਚਾਰੇ ਪਾਸਿਆਂ ਤੋਂ ਇੱਕੋ ਜੇ। ਲੇਵੇ ਦੇ ਵਿੱਚ 19 21, ਜਿਵੇਂ ਆਪਾਂ ਮਾਸ ਦਾ ਪਾਸਾ ਹੁੰਦਾ, ਦੁੱਧ ਦਾ ਨਹੀਂ ਪਾਸਾ, ਮਾਸ ਦਾ ਪਾਸਾ ਇਹਨੂੰ ਹੈਗਾ ਕਰਮਾਂ ਵਾਲੀ ਨੂੰ ਮਿੱਤਰੋ। ਤੇ ਲੇਵੇ ਭਾਂਡੇ ਵੱਲੋਂ ਖਰੀ ਖੁੱਲੀ ਡੁੱਲੀ ਤਿਆਰੀ ਹਜੇ ਸੂਣ ਲੱਗੀ ਨੇ, ਹੋਰ ਬਹੁਤ ਸੋਹਣੀ ਕਰ ਜਾਣੀ ਆ। ਘਰੇ ਰੱਖਣ ਵਾਲੇ ਭਰਾ ਦੇ ਲਈ ਗਹਿਣਾ ਚੀਜ਼ ਆ। ਦੁੱਧ ਵੀ 15 ਕਿਲੋ ਦੇਈ ਗਈ ਆ ਦੂਜੇ ਸੂਏ, ਐਤਕੀ ਤਾਂ ਵੱਧ ਹੀ ਦਊ 2 ਕਿਲੋ ਹਨਾ ਬਈ।
ਹਾਂ ਵੀਰੇ, ਬਾਜੂ ਸੇਵਾ ਨਾਲ ਬਾਕੀ ਉੱਥੋਂ ਤੱਕ ਤਾਂ ਜਾਊ।
ਹਾਂ, ਅੱਛਾ ਬਾਈ ਕਾਲੇ ਵੀਰੇ, ਨੰਬਰ ਕਿੰਨਾ ਆ ਗਿਆ ਬਾਈ?
ਨੰਬਰ ਵੀਰੇ 98785 57769।
ਜੀ, ਇੱਕ ਵਾਰੀ ਹੋਰ ਬੋਲ ਦੀ ਵੀਰੇ।
98785 57769।
ਜੀ, ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਤੁਸੀਂ ਕਾਲੇ ਵੀਰੇ ਦੇ ਨਾਲ ਗੱਲਬਾਤ ਮਿੱਤਰੋ। ਪਿੰਡ ਹੈਗਾ ਬੁਰਜ ਦੁੰਨੇਕੇ, ਜ਼ਿਲ੍ਹਾ ਹੈਗਾ ਵਾ ਮਿੱਤਰੋ ਮੋਗਾ, ਘੋਲੀਏ ਕਲਾਂ ਦਾ, ਰਣੀਏ ਦਾ ਗਵਾਂਢੀ ਪਿੰਡ ਆ। ਨੰਬਰ ਕਾਲੇ ਵੀਰ ਦਾ ਸਕਰੀਨ ਦੇ ਉੱਤੇ ਆ।